ਏਸੀ ਕੀ ਪਾਕਿਸਤਾਨੋਂ ਕਿਹੜੇ ਕਿਹੜੇ ਪਿੰਡ ਆਏ ਸੀ ਸਭ ਤੋਂ ਪਹਿਲਾਂ ਪਤਾ ਨਹੀਂ ਤੈਨੂੰ ਕੀ ਦੱਸੀਏ ਇੱਕ ਦਾਦੇ ਦਾ ਹੁਣੇ ਆ ਪਹਿਲਾਂ ਪਾਕਿਸਤਾਨ ਜਿਹੜੇ ਜਦੋਂ ਆਏ ਨਾ ਨਿਕਲ ਕੇ ਹੁਣਾ ਸਾਨੂੰ ਤਾਂ ਹੁਣ ਇੰਨਾ ਤੇਤਾ ਨਹੀਂ ਨਾ ਪਤਾ ਹੀ ਨਹੀਂ ਦਾ ਅੱਛਾ ਪਹਿਲਾਂ ਜਦੋਂ ਆਏ ਨਾ ਨਿਕਲ ਕੇ ਉਹ ਜਿਹੜਾ ਕੀ ਵਾਗਦਾ ਆ ਪੰਜੇ ਭਿੱਖੀ ਦੇ ਖਾਲੜਾ ਉਹ ਛੜ ਕੇ ਆਏ ਸੀ ਅੱਛਾ ਕਿ ਉਹ ਤਾਂ ਖਲ ਰੇ ਤੋ ਆਗੇ ਕੇ ਅੱਗੇ ਆ ਗਿਆ ਸੀ ਵਾ ਪਿੰਡ ਵਾ ਡਲ ਵਾ ਵਜਦੀ ਉਹ ਡਲ ਵਾ ਉਹ ਉਥੇ ਰਿਸ਼ਤੇਦਾਰੀ ਸੀ ਆਪਣੀ ਘਰੇ ਕੜੀ ਬੁਲਦੀ ਉਹ ਤੇ ਪੈ ਕੇ ਸੀ ਉਹਦੇ ਉੱਥੇ ਅਸਾ ਉਥੇ ਆਗੇ ਤੋ ਉਥੇ ਜਾਦੀ ਕਈਆਂ ਨੇ ਕੁਖੜੀਆਂ ਬਦੀਆਂ ਨਾਲ ਬੇਬੀਆਂ ਦੀਆਂ ਹਾਂ ਅਸੀਂ ਆਈ ਹਾਂ ਮੈਂ ਬਾਪੂ ਦਾ ਕੁਝ ਲੈ ਕੇ ਆਇਆ ਹੋਗਾ ਨਾਲ ਕਿ ਨਹੀਂ ਬਾਪੂ ਤਾਂ ਉਹ ਡੋਕਾ ਲਾ ਕੇ ਧੰਨ ਨਾਲ ਕੇ ਆਇਆ ਜਾਂਦਾ باپو دو بلد لیا پنڈے نکلے پوچھا ਪ੍ਰੀਆ ਆਸੜਾਣਾ ਪਿੰਡ ਕਿਹੜਾ ਆਗੇ ਨਾ ਉਹ ਆਦੇ ਨੇ ਉਹ ਪਿੰਡ ਵਿਲਾ ਗਈ ਉਹ ਅੰਬਰ ਸਾਹ ਤੇ ਪੜਾ ਉਹ ਵਿਲਾ ਪਿੰਡ ਅਜਿਥੇ ਵਿਲਾ ਹੁੰਦਾ ਹੀ ਉੱਥੇ ਬੈਠਿਆਗੇ ਵਿਲਾ ਪਿੰਡ ਉਹ ਪਿੰਡ ਦਾ ਨਹੀਂ ਗੱਲਾ ਬਾਪੂ ਦੱਸਦਾ ਨਹੀਂ ਕੋਠੇ ਨਾ ਜਦੋਂ ਚਲੇ ਗਏ ਉਹੀ ਮੁਸਲਮਾਨਾਂ ਦਾ ਪਿੰਡ ਗਰੀਬਾਂ ਦਾ ਹੈ ਤੇ ਲੀਆਂ ਦਾ ਕਮਿਆਰਾ ਕਬੂਰਾ ਦਾ ਉਹ ਜਾਣਗੇ ਜਿੱਥੋਂ ਮੁਸਲਮਾਨ ਉੱਠ ਕੇ ਗਏ ਉਹ ਪਿੰਡ ਖਾਲੀ ਉੱਥੇ ਹੀ ਬਿਠਾਇਆ ਜਿਹੜੇ ਉੱਧਰੋਂ ਆਇਆ ਨਹੀਂਗਾ ਲੋਕ ਆਪੇ ਬਹਿ ਗਏ ਅੱਛਾ ਉੱਥੇ ਆਪੇ ਆਪੇ ਵੇਖ ਤੇ ਜਦੋਂ ਵੇਨਾ ਨਹੀਂ ਨਾ ਕੋਈ ਆਪਾਂ ਦਾ ਜਦੋਂ ਫੇਰ ਉੱਥੇ ਨਾ ਖਰশিদ ਮਹੀਨੇ ਰਹੇ ਸੀ ਪਤਾ ਨਹੀਂ ਆਦਾ ਸੀ 6 ਮਹੀਨੇ ਰਹੇ ਸੀ ਤੇ ਉੱਧਰੋਂ ਅੱਜ ਕੱਲ ਕਮਾ ਸੀ ਤੇ ਉਹ ਜਦੋਂ ਕੁਝ ਤੀਨ ਉਸੇ ਵੇਲਣਾ ਤੇ ਉੱਥੇ ਹੋਈ ਸਾਰਾ ਉਹਵੇਂ ਫਿੱਟ ਰਹਿ ਗਿਆ ਉਹਨਾਂ ਦਾ ਤੇ ਉਹਨਾਂ ਆਖਾ ਵੀ ਚਲੋ ਯਾਰ ਗੋੜੀ ਬਣਾ ਲਈਏ ਉਹ ਗੁਰਮਤਾਂ ਲੱਗੇ। ਸਾਰੇ ਜ਼ਿਲ੍ਹਾ ਕਾ 15 20 ਵਰ੍ਹੇ ਦੀ ਹੀ ਨਾ ਅੱਜ ਕੱਢੇ ਹੋਏ। ਉਹਨਾਂ ਨੇ ਉਹਨਾਂ ਨੇ ਜਾ ਕੇ ਤੋਂ ਗੁਰਬਾੜ ਬਣਾਇਆ ਕਿ ਸ਼ੱਕਰ ਬਣਾਈ ਕਿ ਫੇਰ ਉਹਤੇ ਕੰਕਰੀਟ ਵੀ ਜੀ। ਤੇ ਕੰਕਰੀਟ ਜਦ ਆਗਾ ਨੀ ਤੇਰ ਦਾ ਮਹੀਨਾ ਤੇ ਉਹ ਪਾਣੀ ਪਦਰ ਨੇ ਕਿੱਧਰੋਂ ਆਇਆ। ਪਾਣੀ ਆਇਆ ਤਾਂ ਕੰਕਰੀਟ ਇੰਨੀ ਨਹੀਂ ਲੰਗੀ ਸਾਡੇ। ਦਰਿਆ ਹੋਣਾ ਕੋਈ ਨੇੜੇ। ਦਰਿਆ ਲੱਗੇ। ਤੇ ਇੰਨੀ ਨਹੀਂ ਉਹ ਟਿੱਬੇ ਤੇ ਪਿੰਡ ਸੀ ਟਿੱਬੀ ਤੇ। ਉਥੋਂ ਨਾਲ ਉਹਨਾਂ ਨੇ ਜੋ ਕੱਲੇ ਉਹਨਾਂ ਆ ਪੈੜੀ ਦਾ ਐਸਾ ਡੁੱਬ ਜਾ ਕਰਾਂਗੇ ਚੱਲ ਜੀਏ ਉਥੋਂ ਉਹਨਾਂ ਨੇ ਉਥੋਂ ਜੋ ਉਹ ਫੇਰ ਤੁਝਣ ਉਹ ਫੇਰ ਆ ਕੇ ਧੀਰੇ ਵਾਲੀ ਧੀਰੇ ਵਾਲ ਨੂੰ ਉੱਤਰ ਤੁਰ ਕੇ ਨਹੀਂ ਉਹ ਪਰਲੇ ਦਰਿਆ ਦੀ ਗੱਲ ਕਿ ਆ ਦਰਿਆ ਦੀ ਹਰੀ ਕਾਲੀ ਪਹਿਲੇ ਦਰਿਆ ਜਿਹੜਾ ਲੋਹੜਾ ਦਰਿਆ ਅੱਛਾ ਜੋ ਉਹ ਲੋਹੜਾ ਦਰਿਆ ਤੋਂ ਪਹਿਲੇ ਦਾ ਪੜ ਗਿਆ ਬਿਆਸ ਹੁਣਾ ਬਿਆਸ ਦਰਿਆ ਤੇ ਇਹ ਉਹ ਪਿੰਡ ਜਿਹੜਾ ਨਾ ਅੰਮ੍ਰਿਤਸਰ ਤੋਂ ਪੜਾ ਪਿੰਡ ਪੈਂਦਾ ਹੋ جی آ گئی آ گئے جی سن میں راجو گئے ਰਾਜੂ ਗਿਆ ਜੀ ਰਾਜੂ ਕਿਹੜੇ ਜਗ੍ਹਾ ਉੱਤੇ ਮੱਡਾ ਰਾਜ ਬੰਦਾ ਨਾਈ ਵਾਲੀ ਵਸਤੀ ਨਾਈ ਵਾਲੀ ਵਸਤੀ ਪਿੰਡ ਦਾ ਨਾਮ ਹੈ ਜਿਹੜਾ ਬੁੜੇ ਪਿੰਡ ਸੀ ਜਿਹੜੀ ਤੇ ਕੋਲ ਸੀ ਆ ਬੁੜਿਆਂ ਦੇ ਕੋਲ ਇੱਕ ਪਿੰਡ ਸੀ ਤੇ ਉਹ ਨਾਈ ਵਾਲੀ ਵਸਤੀ ਵਾਦੀ ਸੀ ਉਹ ਛੋਟੀ ਵਸਤੀਆਂ ਸੀ ਥੋੜੀਆਂ ਅੱਛਾ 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 ਉਹ ਨਾ ਇੱਥੇ ਕਿੰਨਾ ਕ ਟਾਈਮ ਰਿਹਾ ਇੱਥੇ ਦਾ 4 ਕੁ 6 ਮਹੀਨੇ ਰਿਹਾ ਫਿਰ ਇੱਥੇ ਬਾਪੂ ਰਾਨੂ ਬਾਪੂ ਜੀ ਇੱਥੇ ਆ ਗਏ ਉਹ ਕੁਝ ਜਿhti ਆਏ ਇੱਥੇ ਕੇ ਅੱਛਾ ਅੱਛਾ ਤੇ ਉਹਨਾਂ ਨੇ ਨਾ ਇੱਥੇ ਆ ਕੇ ਨਾ ਤੇ ਜਿਹੜੇ ਸੀ ਨਾ ਉਹ ਆਪਣਾ ਨਾਨਾ ਅੰਬਰਸਰ ਗਏ ਸੀ ਅੱਛਾ ਤੇ ਆਂਦੇ ਸੀ ਯਾਰ ਆਂਦੇ ਨੇ ਆਪਾਂ ਮੰਗੋ ਤਾਂ ਪਤਾ ਕਰੀਏ ਕਿੱਥੇ ਆ ਉਹ ਕਿੱਥੇ ਨੇ ਅੱਛਾ ਅੱਛਾ ਤੇਰਾ ਕਹੇ ਮਾਮੇ ਹੋਣੀ ਅੱਛਾ ਅੱਛਾ ਬਾਪੂ ਸਾਡਾ ਨਾਨਾ ਅੱਛਾ ਅੱਛਾ ਉਹਨੇ ਆ ਕੇ ਕੁੜੀ ਕਿੱਥੇ ਹੋ ਗਈ ਐਨੇ ਜੀ ਜੇ ਕਿੱਥੇ ਉਹ ਲੱਭਣ ਚਲਾ ਗਿਆ ਅੱਛਾ ਤੇ ਅੰਬਰਸਰ ਗਿਆ ਤੇ ਉਥੇ ਪਤਾ ਨਹੀਂ ਕੀ ਬਣਿਆ ਤੇ ਪੈਣਿਆ ਉਥੇ ਪੈ ਡਿੱਗ ਗਿਆ ਅੱਛਾ ਇਹ ਤੋਂ ਦੀ ਤੂੰ ਮੈਂ ਤੋਂ ਦੀ ਲੱਗ ਲੱਗ ਤਰੇ ਜਾਣ ਕੇ ਠਾਇ ਹੀ ਨਹੀਂਗਾ ਉਹ ਤਾਂ ਪਿਆ ਮੋੜਾ ਅੱਛਾ ਫਿਰ ਉੱਠ ਕੇ ਪਿੰਡ ਨੂੰ ਆ ਕੇ ਪਿੰਡ ਨੂੰ ਫੇਰਾਂ ਦਾ ਆਪਾਂ ਫੇਰ ਨਾ ਦੋ ਚਾਲ ਨਹੀਂ ਕਿਸੇ ਨੇ ਉਠਾਇਆ ਹੀ ਨਹੀਂ ਪਾਣੀ ਨਹੀਂ ਪਾਇਆ ਹਾਂ ਸੌਂਦੇ ਦਾ ਫੜੀ ਅੱਛਾ ਫੜਦਾ ਫੜੀ ਜਾ ਅੱਛਾ ਜਾ ਆਪਣੇ ਆਪ ਉੱਠ ਕੇ ਫੇਰ ਉਹਨਾਂ ਹਨ ਘਰ ਕਿੱਥੇ ਹੋਣਗੇ ਅੱਛਾ ਉਦੋਂ ਜਦੋਂ ਵੰਡ ਦੇ ਟਾਈਮ ਹੀ ਜਦੋਂ ਉਧਰੋਂ ਆਏ ਵੰਡ ਵੰਡ ਤਾਂ ਬਾਅਦ ਚੋਂ ਜਿਹੜਾ ਰੌਲਾ ਹੀ ਰੌਲੇ ਜੀ ਅੱਛਾ ਜੀ ਫੇਰ ਇਹਨਾਂ ਨੇ ਕੀ ਸੋਚਿਆ ਇਹ ਘਰ ਨੂੰ ਆ ਗਿਆ ਬਾਈ ਟੰਬੀ ਹਿਰੀਆ ਅੱਛਾ ਇਹ ਮਾਪੇ ਬਹੁਤ ਸੌਣ ਕੱਢਿਆ ਅੱਛਾ ਬਾਪੂ ਨੇ ਇੱਥੇ ਆ ਗਏ ਸੀ ਆ ਗਏ ਤੇ ਇੱਥੇ ਮਾਰਾ ਜਾ ਪਣਾ ਲਿਆ ਕੇ ਤੇ ਆ ਉਹ ਫਲਾਣਾ ਸਿੰਘ ਇਹ ਫਲਾਣੇ ਪਿੰਡ ਦੇ ਬੰਦੇ ਉੱਥੇ ਜਾ ਕੇ ਪੁੱਛਿਆ ਕਿ ਫਲਾਣੇ ਪਿੰਡ ਦੇ ਬੰਦੇ ਦੇ ਬੰਦੇ ਉਹ ਕਿੱਥੇ ਬੈਠੇ ਹੋਣਗੇ ਇੱਥੇ ਨਾ ਆਪਣਾ ਗਲੰਦਰ ਹਾਂ ਹਾਂ ਇੱਥੇ ਕਦੇ ਮਿਲਦੇ ਹੀ ਪੈ ਜਾਂਦੇ ਉਹ ਪੁੱਛਦੇ ਹੀ ਜਾ ਕੇ ਇਹ ਚੋ ਅੱਛਾ ਜਿਹਾ ਜਿਹਾ ਇਹ ਤਾਂ ਪਹੇ ਦੇ ਹੀ ਵੀ ਕਿਹੜਾ ਪਿੰਡ ਖਾਲੀ ਆ ਕੋਨ ਡੀਐਸਪੀ ਐਸਐਸਪੀ ਉਹਨਾਂ ਨੂੰ ਉਹ ਦੱਸ ਦਿੰਦੇ ਸੀ ਅੱਛਾ ਵੀ ਫਲਾਣਾ ਪੈਂਦਾ ਇਹ ਨਾ ਇਹ ਜੌਨਤਾਰ ਤੇ ਇੱਕ ਅਸੀਂ ਇਹ ਸੀ ਨਾਲ ਆਮਾ ਤੇ ਇੱਕ ਜਿਹੜਾ ਉਹ ਕਹਿੰਦੇ ਮਾਰੂ ਦਾ ਮਾਰੂ ਦਾਤਾ ਇਹਨਾਂ ਦੇ ਵੀ ਉਧਰ ਰਿਸ਼ਤੇਦਾਰ ਸਿੱਕੇ ਗਏ ਸੀ ਅੱਛਾ ਉਹ ਵੀ ਲੱਗਦਾ ਹੈ ਇਹ ਦੋਵੇਂ ਥਾਂ ਮੈਂ ਆ ਰੋ ਮਗਰੋ ਨਾ ਹੂੰ ਚਲੇ ਗਏ ਮਨੇ ਆ ਵੀ ਹੀ ਆ ਹੀ ਨਾ ਅੰਮਰਸਰੋ ਇਹਨਾਂ ਪਿੱਛੇ ਫੜਾਣੇ ਪਿੰਡੇ ਉਹ ਗਏ ਕਿਤੇ ਟਾਂਗੇ ਡੂੰਗੇ ਨੇ ਟਾਂਗੇ ਦੇ ਗਏ ਉਦੋਂ ਕਿ ਸਾਧ ਬੱਸਾ ਉਹ ਬੱਸਾ ਅਸੱਚ ਚੱਲਦੀਆਂ ਸੀ ਬੱਸਾਂ ਬੱਸਾਂ ਨਗਰੀ ਦੇ ਵੇਲੇ ਚੱਲਦੀਆਂ ਨੇ ਉਹ ਪਹਿਲਾਂ ਨਹੀਂ ਆ ਸੀਂਦੀਆਂ ਬੱਸਾ ਉਹ ਤੋਂ ਚੋਰ ਅਸੱਚ ਤੇ ਇਹਨਾਂ ਨੇ ਜੋਂਥ ਚੱਲੇ ਤੇ ਇਹ ਐਸ ਕਵੇਲੇ ਨਾਲ ਕੋਈ ਸਾਡੀ ਨਾ ਇੱਕ ਧੁਆਜੀ ਪੁਰੀ ਰਹਿੰਦੀ ਸੀ ਉੱਥੇ ਬੰਦੇ ਨੇ ਵੀਰੋ ਅਸੱਚ ਤੇ ਉਹਨੇ ਆਖਿਆ ਵੀ ਮੈਨੂੰ ਬੇਬੇ ਨੂੰ ਆਦੀ ਆ ਮਗਰੀ ਆਹ ਲਾ ਲਾ ਜੇ ਮਾਮਾ ਬੋਰਸਾ ਉਹਦੀ ਪੱਕਾ ਅੱਛਾ ਪੱਕੋਂ ਦੇਰ ਗਈ ਆ ਦੂਰੋਂ ਇਹ ਇੰਨਾ ਕੁੜੀਆਂ ਤਾਂ ਤਗੜੀ ਸੀ ਦੂਰੋਂ ਵੇਖ ਕੇ ਹਾਂ ਅੱਛਾ ਗਰੀਨ ਤਾਂ ਥੋੜੀ ਛੋਟੀ ਸੀ ਆਹਦੀ ਬਾਬਾ ਲਾ ਜਿਵੇਂ ਮਾਵੇਂ ਦੀ ਮਾਨੂੰ ਬੋਰਸ ਦੀ ਪੱਕਾ ਆਇਓ ਜੀ ਕੋ ਲੱਗਦੇ ਆ ਭੂਆ ਦੇ ਵੀ ਕਹਿੰਦੀ ਨਹੀਂ ਜੀ ਸਾਡੀ ਭੂਆ ਅੱਛਾ ਭਾਜੀ ਦਾ ਕੁੜੀ ਅੱਛਾ ਜੀ ਭੂਆ ਦੀ ਕੁੜੀ ਹਾਂ ਤਾਰਾ ਜਿਹੜਾ ਉਹਨਾਂ ਦਾ ਹੁੰਦੀ ਇੱਕ ਮਾਸੀ ਹੋਰ ਸੀ ਸਾਡੀ ਭੂਆ ਅੱਛਾ ਹੋਰ ਸੀ ਤੇ ਉਹ ਤਿੰਨ ਸੀ ਕੁੜੀਆਂ ਹੋ ਮੁੰਡਾ ਹੈ ਨਹੀਂ ਉਹਨੂੰ ਭਰਾ ਹੈ ਨਹੀਂ ਉਹਨਾਂ ਦਾ ਅੱਛਾ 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 ਤੇ ਉਹਨਾਂ ਨੇ ਜਦੋਂ ਆਖਿਆ ਉਹ ਨਾ ਜਦੋਂ ਭਾਏ ਕਿ ਉਹ ਉਹਨਾਂ ਆਖਾ ਵੀ ਇਹਦਾ ਉਹ ਹੈ ਇਹ ਤੇਰੇ ਬੇਬਿਰ ਨਾਲ ਹੈ ਅੱਛਾ ਉੱਥੋਂ ਫਿਰ ਇਥੇ ਮਿਸ਼ਰੀ ਵਾਲੇ ਲੈ ਆਏ ਮਿਸ਼ਰੀ ਆ ਗਿਆ ਹੋਰ ਕੋਈ ਆਇਆ ਉਹ ਇੱਕ ਜੇਗਾ ਸੀ ਮੋਹਣ ਸਿੰਘ ਕਹਾ ਅੱਛਾ ਜੀ ਮਿਲੀ ਜਾ ਅੱਛਾ ਜੀ ਤਾਇ ਦਾ ਉੱਧਰ ਦਾ ਜਨਮ ਅੱਛਾ ਜੀ ਤਾਇ ਦਾ ਜਨਮ ਉੱਧਰ ਦਾ ਸੀ ਉੱਧਰ ਦਾ ਸੀ ਇਹ ਛੋਟਾ ਜਿਹਾ ਸੀ

ਉਹ ਕੱਟ ਲੈ ਕੇ ਟੂਰੀ ਦਿੱਤੇ ਗਿੜਿਆ ਨਾ ਟੂਰੀ ਦੀ ਕੱਟ ਲੱਦ ਕੇ ਲਗਾਇਆ ਸੀ ਉੱਥੇ ਉਹਨੂੰ ਦੇਣ ਉਹਨੇ ਮੱਝ ਆਖੀ ਅੱਛਾ ਉੱਥੇ ਤੇ ਇਹਨਾਂ ਨੇ ਆਖਿਆ ਵੀ ਜਦੋਂ ਤੁਸੀਂ ਜਾਣਾ ਆਇਆ ਨਾ ਤੇ ਆਪਾਂ ਉਸੇ ਨਾ ਭਾਜੜ ਲਿਆਉਣੀ ਆ ਭਾਜੜ ਭਾਜੜ ਰੇ ਸੱਕਾ ਬਸ ਮਾਨ ਪਤਾ ਅੱਛਾ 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 ਤੇ ਸਮਾਨ ਕਿੰਨਾ ਕੀ ਕਿ ਥੋੜਾ ਜਿਹਾ ਹੈਗਾ ਹੀ ਫਿਰ ਮੰਜੀ-ਮੁੰਜੀ ਹੈਗੀ ਇੱਕ ਮੰਜੀ ਦੇ ਕੋ ਦੋ ਸੀ ਕਰ ਆਹੋ ਨਾ ਤਾਂ ਆਇਆ ਹੀ ਨਹੀਂ ਗਿਆ ਉੱਥੋਂ ਥੋੜਾ ਹੋਰ ਉੱਥੇ ਇੱਕ ਗੱਡ ਤੇ ਫਿਰ ਇਹਨਾਂ ਨੇ ਥੋੜੀ ਜਿਹੀ ਧਾਣੇ ਲੱਦੇ ਜਿੰਨੇ ਕਿ ਇਥੇ ਆਉਂਦੇ ਸੀ ਤੇ ਜਿਹੜਾ ਕੋਈ ਮਾਰੀ ਮੋਟੀ ਜਿਹੀ ਡਣੀ ਹੋਈ ਬਲੀੜਾ ਲੱਤਾ ਕੋਈ ਨਾ ਮੰਜਾ ਇਹੋ ਜਿਹਾ ਤਾ ਅੱਛਾ ਉਹ ਲੱਟ ਕੇ ਤੇ ਉਹ ਗੱਡ ਤੇ ਬਹਿ ਗਈ ਤੇ ਪੂਰੀ ਜਿਹੜੀ ਬਾਹ ਚ ਪੂਰੀ ਇੱਥੇ ਹੋਈ ਤੇ ਵੀ ਸਾਡੀ ਭੈਣ ਅੱਛਾ ਉਹ ਉਹਨਾਂ ਉੱਥੋਂ ਦਾ ਉਹਦਾ ਜਰਮਾ ਉਹ ਜੀਰੇ ਤਾਂ ਜੀਰੇ ਤਾਂ ਅੱਛਾ ਉਹ ਖੜ ਤੇ ਨਾ ਕੋਈ ਨਾ ਦੇਖ ਚਾਉਂਦੀ ਉਹ ਵੀ ਨਾਲ ਤੇ ਇਥੇ سارے ਕਿ ਉਹ ਕਿਹੇ ਕਾਰਵਾਰ ਗਾ ਜਿੱਥੇ ਕਿਹਦਾ ਟਾਈਮ ਲੱਗਾ ਬਾਅਦ ਚ ਮਿਲਦੇ ਨੇ ਨਾ ਜਿਹਨੂੰ ਜ਼ਮੀਨ ਜਿਆਦੇ ਹੁੰਦੀ ਹੈ ਨਾ ਉਹ ਨੂੰ ਵੇਲੇ ਖੁੱਲੀ ਦਿੰਦੇ ਅੱਛਾ ਵੇਲੇ ਹੀ ਜਾਣ ਕੇ ਉਹ ਸਰਕਾਰ ਆਪ ਲਾਡਮੈਂਟ ਕਰਦੀ ਸੀ ਹਾਂਜੀ ਅੱਛਾ ਅੱਛਾ ਉਹ ਵੇਲੇ ਹੀ ਵੀ ਤੈਨੂੰ ਕਿੰਨੀ ਜ਼ਮੀਨ ਆਣੀ ਜਮੀਨ ਨਾ ਵੀ ਤੈਨੂੰ ਆਹ ਕਰ ਦਿੰਦੇ ਪੱਕੇ ਆ ਜਿਹਨੂੰ ਆਇਆ ਇੱਥੇ ਦਾ ਪੱਕਾ ਕਰ ਇਹਨਾਂ ਕੋਈ ਨਹੀਂ ਜਗਾ ਅੱਛਾ ਜੀ ਬਾੜੀ ਗਾਰੇ ਉਹਦੇ ਬੜੇ ਕੋਠੀਆਂ ਪਈਆਂ ਹੀ ਲੋਕਾਂ ਦੀਆਂ ਮਰਮਾਨਾ ਵਾਹ ਜੀ ਹਾਂ انہاں سمیں تھے سواری تھے انہاں نے پھر کلیم جتا اینی ساڑی پیڑی یا جیسے دو چار کلے پیڑی یا باقی دا انہیں پکا کاتا ہے ہی نہیں کہہ دا یہ سب مارے کار سے جنہیں ہی پاستان کلے کو بناون جو کرائی نہیں ہے گا آہو تو پہت نہیں ہے نہیں تھی جو تو ادھر ہوتا آئے تھی سارا کو جاڑ کے کچھاں چھو بڑھو گئے لوگا سارا کو تو اتھے رہ گیا جدو نہیں اکتھو دے رہے نارے جڑے ہی مارے انہوں نے بھی ہے نہیں تھی ہے نہیں تھی ਸੋ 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 ਭਾਈ ਅੱਜ ਮੀਟਾ ਫਸੜੀ ਨਹੀਂ ਦਿੱਦੀ। ਅਰੇ ਇਹ ਤੋਂ ਬਾਅਦ ਉੱਥੇ ਕਿੰਨਾ ਟਾਈਮ ਰਿਹਾ ਫਿਰ? ਉੱਥੇ ਛੋੜਾ ਸੀ। ਕੀਪਣ ਦਾ ਨਾਂ ਸੀ। ਤੇ ਖਾਣ ਤੇ ਆ ਵਾਲੀ। ਉੱਥੇ 16 ਸਾਲ ਰਿਹਾ। ਅੱਛਾ ਸੋ। ਛੋੜਾ ਹਾਲਾ ਜਿ ਫੇਰ ਇੱਧਰ ਨਹੀਂ ਪਹੁੰਚਾ। ਫੇਰ ਮਿਸ਼ਰੀ ਵਾਲੇ। ਫੇਰ ਮਿਸ਼ਰੀ ਵਾਲੇ ਕਦੀ ਡੰਗਰ ਮੱਝ ਗਾਂ ਜੇ ਕੁਝ ਥੂਪੀ ਇੱਥੇ। ਅੱਛਾ ਅੱਛਾ। ਤੇ ਤੋਂ ਉੱਥੇ ਛੱਡ ਆਇਆ। ਬਾਪੂ ਹਣੀ, ਮਾਮੇ ਹਣੀ। ਤੇ ਉਥੋਂ ਉਹ ਕੁਮਾਦੀ ਗੜੀ ਕੋ ਆਪਣੀ ਜਗ੍ਹਾ ਹੋਣਾ ਸੰਡਾਲੀਆਂ ਤੇ ਦੁੱਧ ਘੱਟ ਦਿੰਦੀਆਂ ਨੇ ਤੇ ਉਹਨਾਂ ਦੇ ਉੱਥੋਂ ਲੈ ਆਉਂਦੇ ਸੱਜਰ ਉੱਥੇ ਖਰਾਬੜੀ ਐ ਕੰਮ ਚੱਲਦਾ ਰਿਹਾ ਫੇਰ ਆਹ ਮਾਮਾ ਕਿਹੜਾ ਜਾਂਦਾ ਹੁੰਦਾ ਜਿਆਦਾ ਮਾਮਾ ਛੋਟਾ ਵੀ ਜਾਂਦਾ ਰਿਹਾ ਮਾਮਾ ਬੋਡ ਸਿੰਗੇ ਦੂਜਾ ਸਾਊਂਡ ਸਿੰਗ ਦੋਵੇਂ ਚਲੇ ਜਾਂਦੇ ਤੇ ਬਾਪੂ ਵੀ ਸਾਡੇ ਤੇ 25 ਜਿਣੀ ਗੜਾ ਮਾਰਦਾ 25 ਜਿਣੀ ਹੁਣ ਤੇ ਚੱਲਣਗੇ ਫੇਰ ਨਾਨੇ ਨੇ ਨਾਨਾ ਹੀ ਕੀ ਨਾਨੇ ਦਾ ਨਾਂ ਕੀ ਸੀ ਜਗੀਰ ਸਿੰਘ ਜਗੀਰ ਸਿੰਘ ਤਗੜਾ escalਦਾ ਬੜਾ ਸੀ ਅੱਛਾ ਅੱਛਾ ਹੋਰ ਕੀ ਹਾਲ ਹੈ ਮੇਰੇ ਕੋਲ ਇਹਨਾਂ ਦਾ ਲਿਖਾਵਾ ਪੈਂਦਾ ਇੱਥੇ 16 ਸਾਲ ਰਹਿ ਇੱਥੇ ਜਾ ਕੇ ਫਿਰ ਇੱਥੇ ਜਿਹੜੇ ਜ਼ਮੀਨ ਲਈ ਜੀ ਤੇ ਫਿਰ ਕੋਸਤਾ ਇਹਨਾਂ ਦਿੱਤੀ ਕਾਰਜ ਕਰਾ ਜੀ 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 ਮੈਨੂੰ ਲੈ ਕੇ ਫਿਰ ਆਏ ਮੈਂ ਇੱਥੇ ਇੱਥੇ ਆ ਕੇ ایتھے. ایتھے دا دا کرے, کرے. تا, تا دا چاچا سور جائے روپے ਹੈਰਦਾ ਨੂੰ ਨਹੀਂ ਪਰ ਆਉਤ ਹੁੰਦਾ ਲੱਕਾ ਜਿਹੜਾ ਆ ਉਹ ਕੁੜੀਆਂ ਦੇ ਨੇ ਜਿਹੜੇ ਦੇ ਕੁੜੀਆਂ ਤੇ ਛੋਟਾ ਹੈ ਜਿਹੜੇ ਤੁਹਾਡੇ ਚਾਚੇ ਤਾਏ ਸੀ ਉਹ ਉੱਥੇ ਹੀ ਰਹੇ ਹੋਏ ਉੱਥੇ ਉਹ ਦਪਾਈ ਆਏ ਹੋਏ ਇੱਕ ਤਾਂ ਉੱਥੇ ਹੀ ਚਲਾ ਗਿਆ ਨੂੰ ਜੋ ਢੱਲੇ ਅੱਛਾ ਅੱਛਾ ਤੇ ਦੂਜੀ ਜਿਹੜੇ ਸੀ ਉਹ ਕੁਛ ਪੈਸਾ ਦੇ ਦੋ ਘਰ ਸੇਗੇ ਤੇ ਪਾਣੀ ਹੈਗੇ ਦੋਵੇਂ ਤੇ ਇੱਕ ਤਾਂ ਹੈ ਹੀ ਕੁਛ ਨਹੀਂ ਉਹ ਐਵੇਂ ਹੀ ਸੀ ਕੌਣ ਚ ਲੈ ਗਿਆ ਇਹ ਮੁੰਡਾ ਤੇ ਮਰ ਗਿਆ ਅੱਛਾ ਅੱਛਾ ਮਰ ਕੇ ਯਾਖਾ ਨਾ ਉਹ ਵਰਗਾ ਗਾਦੀਓਮ ਇੱਕ ਜਿਹੜਾ ਇੱਥੇ ਬੈਠਾ ਮੋਸਰ ਦੇ ਕੋਲ ਕਾ ਮੋਸਰ ਦੇ ਕੋਲੇ ਗਾ ਕਰਦੇ ਕਾਨਿਆ ਕਾਨਿਆ ਲਵਾਣੇ ਵਾਲੀ ਲਵਾਣੇ ਵਾਲੀ ਉਠੇ ਰਿੰਦੇ ਉਹਨਾਂ ਦਾ ਨਾਮ ਕੀ ਯਾਦ ਹੈਗਾ ਉਹਨਾਂ ਦਾ ਨਾਮ ਇੱਕ ਨਾ ਹੀਰਾ ਹੈ ਜੀ ਇੱਕ ਨਾ ਸੰਤੋਖ ਸਿੰਘ ਉਹਨੂੰ ਬੜੀਆ ਬੜੀ ਜਾਂਦੇ ਜੀ ਜੀ ਤਿੰਨ ਭਰਾ ਹੋਵੇ ਤੇ ਵੀਡੀਓ ਨਾਲ ਦੇ ਨਾ ਸ਼ਾਮ ਸਿੰਘ ਜਿਹੜਾ ਮੈਂ ਲਿਖਿਆ ਤਾਂ ਕਦੇ ਮਿਲ ਲਾਏ ਤੁਸੀਂ ਗਏ ਜਾਂ ਉਹ ਆਏ ਉਹ ਆਉਂਦੇ ਜੇ ਨੇ ਪਹਿਲਾਂ ਅੱਛਾ ਜੋ ਜੋ ਉਹ ਆਉਂਦੇ ਹੀ ਪਰ ਸਾਥ ਵਹੀ ਨਹੀਂ ਗਏ ਅਸੀਂ ਵੇਖਿਆ ਨਹੀਂ ਕੋਈ ਹਨ ਦੱਸਦੇ ਉਹ ਲਿਆ ਵੀ ਫਰਾਨੀ ਵਿੱਚ ਡਾ ਗਿਆਂ ਬਾਪੂ ਜੀ ਹੁਣੇ ਆ ਉਹ ਜਿਵੇਂ ਸਨਿਆ ਕੋਈ ਲੱਗਦਾ ਸੀ ਗਾਂ ਦੱਸਦੇ ਉਹ ਉਹ ਇੱਥੇ ਪੜੀ ਰਹਿੰਦੇ ਸੀ ਆ ਇੱਥੇ ਆ ਪਾਇੰਗਲਾ ਕੀ ਬੰਦਲਾ ਵਜੀਤਪੁਰ ਜੀ ਜੀ ਇੱਥੇ ਅੱਛਾ ਅੱਛਾ ਫਿਰ ਇਹ ਤੋਂ ਉਹ ਤੇ ਜਾ ਕੇ ਪਿਛਾੜ ਕੇ ਦੋ ਤਿੰਨ ਸਾਲ ਤੋਂ ਤੇ ਜੀਰੇ ਕੋਲ ਆ ਨਿਕਲੀ ਹੂੰ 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 ਤੇ ਇਹ ਪਿੰਡ ਕੋਲ ਇੱਕ ਹੈਗਾ ਹੀ ਬੰਨਾ ਹੈ ਪਿੰਡ ਦਾ ਜੱਗੇ ਵਾਲੀ ਵਾਇਦਾ ਪਿੰਡ ਉੱਥੇ ਨਾ ਠੇਕ ਠੁਕ ਕੇ ਲੈਂਦੇ ਰਹੇ ਆਂ ਤੋਂ ਜੀ ਜੀ ਤੇ ਬੜੀ ਫੇਰ ਉਥੋਂ ਜੀ ਜੀਰੋ ਫੇਰ ਉੱਥੇ ਉੱਥੇ ਫੇਰ ਇੱਥੇ 5 7 10 15 20 ਸਾਲ ਤੇ پیر ہییار سمجھ دیں جسو مجھے نے پیشاب کرنا سانپ کے رکھا ਨਵਾਂ ਕਮਰਾ ਜਦੋਂ ਇੱਕ ਸੀ ਤੇ ਸੀਨ ਆਈ ਸਾਡੇ ਦਾ ਸੀਨ ਨਾ ਜਰ ਹੋਈ ਜਾਂਦੇ ਉਹ ਹੈ ਤਾਲ ਬਲਾ ਦੋ ਫਤਿਹ ਫਿਰ ਉਹ ਵੇ ਗੱਗੀ ਦਾ ਕਾਲ ਚੱਲ ਜਾਏਗੀ